ਡੱਡੂਆਂ ਦੇ ਨਾਲ ਮੇਰਾ ਮੁਕਾਬਲਾ ਕਰੀ ਜਾਂਦੇ ਹੋ। ਜੇ ਤੁਸੀਂ ਮੁਕਾਬਲਾ ਦੇਖਣਾ, ਮੋਦੀ ਨੂੰ ਲੈ ਆਓ, ਸੋਨੀਆ ਗਾਂਧੀ ਨੂੰ ਲੈ ਆਓ, ਡੱਡੂਆਂ ਦੇ ਨਾਲ ਮੇਰਾ ਮੁਕਾਬਲਾ ਕਰੀ ਜਾਂਦੇ ਹੋ। ਬੀਜੇਪੀ ਨੂੰ ਵੋਟ ਵੈਸਟਰਨ ਯੂਪੀ ਦੇ ਵਿੱਚ ਨਹੀਂ ਪੈ ਰਹੀ। ਸੋ ਇਹ ਜਿਹੜੇ ਨਾਰੇ ਨੂਰੇ ਦਿੱਤੇ ਹੈ, ਇਹ ਬਿਲਕੁਲ ਝੁਠਾਏ ਹੈ। ਤੇ ਹੁਣ ਆਪਾਂ ਨੂੰ ਅਕਲ ਹੋਣੀ ਚਾਹੀਦੀ ਹੈ ਕਿ ਸਿਰਫ ਮੋਦੀ ਦੇ ਸਿਰ ਦੇ ਵਿੱਚ ਦਿਮਾਗ ਨਹੀਂ ਹੈ, ਦੂਜਿਆਂ ਦੇ ਵੀ ਸਿਰਾਂ ਦੇ ਵਿੱਚ ਦਿਮਾਗ ਹੈ। ਤੇ ਜਿਹੜੇ ਕੰਮ ਮੋਦੀ ਡਰਦਾ ਚੀਨ ਤੋਂ, ਪਾਕਿਸਤਾਨ ਤੋਂ ਤੇ ਹੋਰ ਮੁਲਕਾਂ ਤੋਂ। ਤੇ ਦੂਸਰੀ ਗੱਲ ਹੈ ਕਿ ਉਹ ਹੁਣ ਆਪਣੇ ਮੈਨੀਫੈਸਟੋ ਦੇ ਵਿੱਚ ਲਿਖਦਾ ਹੈ ਕਿ ਇੰਡੀਆ ਦਾ ਨਾਂ ਚੇਂਜ ਕਰਕੇ ਭਾਰਤ ਰੱਖ ਦੇਣਾ। ਅਗਲੀ ਗੌਰਮੈਂਟ ਰਾਮ ਰਾਜ ਦੇ ਉੱਤੇ ਚੱਲੂਗੀ, ਰਾਮ ਚੰਦਰ ਜੀ ਦੇ ਨਾਂ ਦੇ ਉੱਤੇ ਚੱਲੂ, ਉਹੀ ਪਾਲਿਸੀਜ਼ ਹੋਣਗੀਆਂ। ਫਿਰ ਧਰਮ ਨਿਰਪੱਖਤਾ ਤਾਂ ਖਤਮ ਕਰਤੀ, ਤਾਂ ਮੇਰਾ ਮਤਲਬ ਇੱਥੇ ਕੀ ਅਸੀਂ ਹਿੰਦੂ ਰਾਸ਼ਟਰ ਦੇ ਵਿੱਚ ਰਹਾਂਗੇ? ਫਿਰ ਫਿਰ ਘੱਟ ਗਿਣਤੀਆਂ ਦਾ ਕੀ ਬਣੂਗਾ? ਜੇ ਤੁਸੀਂ ਮੁਕਾਬਲਾ ਦੇਖਣਾ, ਮੋਦੀ ਨੂੰ ਲੈ ਆਓ, ਸੋਨੀਆ ਗਾਂਧੀ ਨੂੰ ਲੈ ਆਓ, ਹੈ ਐਵੇਂ ਐ ਡੱਡੂਆਂ ਦੇ ਨਾਲ ਮੇਰਾ ਮੁਕਾਬਲਾ ਕਰੀ ਜਾਂਦੇ ਹੋ।
ਭਾਜਪਾ ਨੇ ਨਾਰਾ ਦਿੱਤਾ ਜੀ ਚਾਰ ਸੌ ਪਾਰ ਸੀਟਾਂ, ਕੀ ਲੱਗਦਾ ਪਰ ਪੰਜਾਬ ਦੇ ਵਿੱਚ ਕਿਸਾਨ ਲਗਾਤਾਰ ਕਿਸਾਨ ਵਿਰੋਧ ਕਰ ਰਹੇ ਹੈਗੇ ਆ?
ਨਹੀਂ ਨਹੀਂ, ਮੇਰਾ ਮਤਲਬ ਹਾਰ ਰਹੀ ਹੈ। ਵੈਸਟਰਨ ਯੂਪੀ ਦੇ ਵਿੱਚ ਜਿਹੜੇ ਕੱਲ ਇਲੈਕਸ਼ਨਸ ਹੋਏ ਹੈ, ਉਹਦੇ ਵਿੱਚ ਬਹੁਤ ਬੁਰੀ ਤਰ੍ਹਾਂ, ਕਿਉਂ ਕਰਕੇ ਉਹ ਕਿਸਾਨਾਂ ਦਾ ਇਲਾਕਾ ਹੈ ਤੇ ਕਿਸਾਨ ਸਾਰੇ ਪੰਜਾਬ, ਹਰਿਆਣੇ, ਵੈਸਟ ਯੂਪੀ ਦੇ ਰੇਲ ਗੱਡੀਆਂ ਨੂੰ ਰੋਕ ਦਿੱਤਾ ਗਿਆ। ਇਹਦਾ ਮਤਲਬ ਹੈ ਕਿ ਬੀਜੇਪੀ ਨੂੰ ਵੋਟ ਵੈਸਟਰਨ ਯੂਪੀ ਦੇ ਵਿੱਚ ਨਹੀਂ ਪੈ ਰਹੀ। ਸੋ ਇਹ ਜਿਹੜੇ ਨਾਰੇ ਨੂਰੇ ਦਿੱਤੇ ਹੈ, ਇਹ ਬਿਲਕੁਲ ਝੁਠਾਏ ਹੈ। ਤੇ ਹੁਣ ਆਪਾਂ ਨੂੰ ਅਕਲ ਹੋਣੀ ਚਾਹੀਦੀ ਹੈ ਕਿ ਸਿਰਫ ਮੋਦੀ ਦੇ ਸਿਰ ਦੇ ਵਿੱਚ ਦਿਮਾਗ ਨਹੀਂ ਹੈ, ਦੂਜਿਆਂ ਦੇ ਵੀ ਸਿਰਾਂ ਦੇ ਵਿੱਚ ਦਿਮਾਗ ਹੈ। ਤੇ ਜਿਹੜੇ ਕੰਮ ਮੋਦੀ ਡਰਦਾ ਚੀਨ ਤੋਂ, ਪਾਕਿਸਤਾਨ ਤੋਂ ਤੇ ਹੋਰ ਮੁਲਕਾਂ ਤੋਂ। ਤੇ ਦੂਸਰੀ ਗੱਲ ਹੈ ਕਿ ਉਹ ਹੁਣ ਆਪਣੇ ਮੈਨੀਫੈਸਟੋ ਦੇ ਵਿੱਚ ਲਿਖਦਾ ਹੈ ਕਿ ਇੰਡੀਆ ਦਾ ਨਾਂ ਚੇਂਜ ਕਰਕੇ ਭਾਰਤ ਰੱਖ ਦੇਣਾ ਤੇ ਅਗਲੀ ਗੌਰਮੈਂਟ ਰਾਮ ਰਾਜ ਦੇ ਉੱਤੇ ਚੱਲੂਗੀ, ਰਾਮ ਚੰਦਰ ਜੀ ਦੇ ਨਾਂ ਦੇ ਉੱਤੇ ਚੱਲੂ, ਉਹੀ ਪਾਲਿਸੀਜ਼ ਹੋਣਗੀਆਂ। ਫਿਰ ਧਰਮ ਨਿਰਪੱਖਤਾ ਤਾਂ ਖਤਮ ਕਰਤੀ ਤੇ ਕਨਸਟੀਟਿਊਸ਼ਨ ਵੀ ਖਤਮ ਕਰ ਦੂਗਾ, ਤਾਂ ਮੇਰਾ ਮਤਲਬ ਇੱਥੇ ਕੀ ਅਸੀਂ ਹਿੰਦੂ ਰਾਸ਼ਟਰ ਦੇ ਵਿੱਚ ਰਹਾਂਗੇ? ਫਿਰ ਫਿਰ ਘੱਟ ਗਿਣਤੀਆਂ ਦਾ ਕੀ ਬਣੂਗਾ? ਆਪਣੇ ਗਰੀਬਾਂ ਦਾ ਕੀ ਬਣੂਗਾ, ਸ਼ਡਿਊਲ ਕਾਸਟ ਦਾ, ਤੇ ਜਿਹੜੇ ਕਬੀਲੇ ਆ ਉਹਨਾਂ ਦਾ ਕੀ ਬਣੂਗਾ? ਉਹਨਾਂ ਦੇ ਨੱਕ ਦੇ ਵਿੱਚ ਦਮ ਲੈ ਕੇ ਆਊਗਾ ਤੇ ਇੱਥੇ ਹਿੰਦੁਸਤਾਨ ਟੁੱਟੂਗਾ।
ਗੜੇਮਾਰੀ ਹੋਈ ਹੈ ਪੰਜਾਬ ਦੇ ਵਿੱਚ, ਪਿਛਲੀਆਂ ਫਸਲਾਂ ਦਾ ਵੀ ਜਿਹੜਾ ਹੜ੍ਹਾਂ ਨਾਲ ਫਸਲਾਂ ਮਰੀਆਂ, ਉਹਨਾਂ ਦਾ ਮੁਆਵਜ਼ਾ ਨਹੀਂ ਅਜੇ ਤੱਕ ਮਿਲਿਆ। ਕਹਿੰਦੇ ਸੀ ਬਿਨਾਂ ਗਰਦੌਰੀਆਂ ਤੋਂ ਮੁਆਵਜ਼ਾ ਦੇਵਾਂਗੇ। ਦੂਸਰੇ ਪਾਸੇ ਮੰਡੀਆਂ ਦੇ ਵਿੱਚ ਵੀ ਜਿਹੜਾ ਕਿਸਾਨ ਦਸ ਦਸ ਦਿਨਾਂ ਤੋਂ ਕਣਕ ਦੀ ਫਸਲ ਰੁਲ ਰਹੀ ਹੈ ਜੀ।
ਹਾਂਜੀ, ਹੈਗੀ ਹੈ। ਤੇਰਾਂ ਪਰਸੈਂਟ ਤੋਂ ਉੱਤੇ ਜੇ ਇਹ ਮੋਇਸਚਰ ਹੋਵੇ ਤਾਂ ਇੰਸਪੈਕਟਰ ਚੱਕ ਨਹੀਂ ਰਹੇ। ਬਹੁਤ ਤਕਲੀਫ ਹੈ ਸਾਡੇ ਕਿਸਾਨਾਂ ਨੂੰ ਤੇ ਅਸੀਂ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਛੇਤੀ ਤੋਂ ਛੇਤੀ ਕਣਕਾਂ ਚੱਕੋ, ਕਿਉਂ ਕਰਕੇ ਨਿਰਾਸ਼ ਅੱਗੇ ਹੀ ਸਾਰੇ ਕਿਸਾਨ ਹੈਗੇ ਆ ਤੇ ਗਰੀਬ ਆਦਮੀ ਹੈਗੇ ਆ, ਤੇ ਇਸ ਤਰ੍ਹਾਂ ਕਿਸਾਨਾਂ ਦੇ ਉੱਤੇ ਇਸ ਤਰ੍ਹਾਂ ਕਰਨਾ, ਜ਼ਬਰ ਕਰਨਾ ਠੀਕ ਨਹੀਂ ਹੈ, ਕਿਉਂ ਕਰਕੇ ਕਿਸਾਨ ਇਸ ਦੇਸ਼ ਦੀ ਰੀੜ੍ਹ ਦੀ ਹੱਡੀ ਹੈ। ਇਹ ਸਾਰੇ ਪਿੰਡਾਂ ਦੇ ਵਿੱਚ ਰਹਿੰਦਾ ਤੇ ਜੇ ਸਾਰੇ ਪਿੰਡ ਇਕੱਠੇ ਹੋ ਜਾਣ, ਤੁਹਾਡੇ ਸ਼ਹਿਰ ਜਿੱਥੇ ਲਾਲੇ ਬਾਣੀਏ ਰਹਿੰਦੇ ਆ ਉਹ ਬਿਲਕੁਲ ਘਿਰ ਜਾਣਗੇ, ਤਾਂ ਫੇਰ ਇਹ ਸਰਕਾਰ ਨਰੋਲ ਕਿਸਾਨਾਂ ਦੀ ਬਣੂਗੀ। ਜੇ ਇੱਕ ਰੈਵੋਲਿਊਸ਼ਨ ਵੀ ਆ ਸਕਦੀ ਹੈ ਜੇ ਤੁਸੀਂ ਕਿਸਾਨਾਂ ਦੇ ਉੱਤੇ ਹੋਰ ਛੇੜਖਾਨੀ ਤੇ ਜ਼ਬਰ ਕੀਤੇ।
ਮਾਨ ਸਾਹਿਬ, ਪਰਿਵਾਰਵਾਦ ਬਾਰੇ ਕੀ ਕਹੋਗੇ? ਕਈ ਵਾਰ ਪਾਰਟੀਆਂ ਦੇ ਦੋਸ਼ ਲੱਗ ਰਿਹਾ ਵੀ ਉਹ ਪਰਿਵਾਰਵਾਦ ਨੂੰ ਬੜਾਵਾ ਦੇ ਰਹੇ ਨੇ, ਰਾਜਨੀਤੀ ਦੇ ਵਿੱਚ ਕਰ ਰਹੇ ਨੇ।
ਕਿਹਨੂੰ ਬੜਾਵਾ ਦੇ ਰਿਹਾ?
ਜਿਹੜੇ ਸਾਰੀ ਪਾਰਟੀਆਂ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਵੱਲੋਂ ਕਿਹਾ ਗਿਆ ਵੀ ਉਹਨਾਂ ਨੇ ਆਪਣੇ ਬੇਟੇ ਨੂੰ ਲਾਇਆ, ਨੂੰਹ ਨੂੰ ਲਾਇਆ, ਹੋਰ ਲਾਇਆ, ਸ਼੍ਰੋਮਣੀ ਅਕਾਲੀ ਦਲ ਦਾ ਕੀ ਕਹਿਣਾ ਇਸ ਸੰਬੰਧੀ?
ਨਾ, ਉਹਨਾਂ ਨੇ, ਬਾਦਲ ਸਾਹਿਬ ਨੇ ਆਪਣੇ ਬੱਚੇ ਲਾਤੇ ਆ?
ਪਰ ਉਤਾਰ ਤੇ ਵੀ ਪਰਿਵਾਰਵਾਦ ਨੂੰ ਜਿਹੜਾ ਬੜਾਵਾ ਦੇ ਰਹੇ ਹੈ।
ਰਾਜਨੀਤੀ ਰਾਜਨੀਤੀ ਦੇ ਵਿੱਚ ਜੀ ਪਰਿਵਾਰਵਾਦ ਨੂੰ ਬਣਾ ਬੜਾ
ਰਾਜਨੀਤੀ ਦੇ ਵਿੱਚ ਹੀ।
ਨਾ, ਫਿਰ ਬੱਚੇ ਕਿੱਥੇ ਜਾਣਗੇ? ਮੇਰਾ ਮਤਲਬ ਡਾਕਟਰ ਦਾ ਮੁੰਡਾ ਡਾਕਟਰ ਕਿਉਂ ਬਣਦਾ, ਵਕੀਲ ਦਾ ਵਕੀਲ ਕਿਉਂ ਬਣਦਾ, ਦੁਕਾਨਦਾਰ ਦਾ ਦੁਕਾਨਦਾਰ ਕਿਉਂ ਬਣਦਾ ਹੈਗਾ?
ਸ਼੍ਰੋਮਣੀ ਅਕਾਲੀ ਦਲ ਜਾਇਜ਼ ਸਮਝਦਾ ਉਸ ਨੂੰ, ਮੰਨ ਲਓ ਜਿਹੜੇ ਉਹ ਉਹਨਾਂ ਵਿਰੋਧੀ ਦੋਸ਼ ਲਾਈ ਜਾ ਰਹੇ ਹੈ ਉਹ ਗਲਤ ਨੇ।
ਨਾ, ਪਰ ਮੇਰਾ ਮਤਲਬ ਕਿ ਨਾ ਜੇ ਨਹੀਂ, ਜਿਹੜੀ ਇਹ ਅਸਲੀ ਚੀਜ਼ ਹੈ, ਜਾਂ ਤਾਂ ਡਾਕਟਰਾਂ ਦੇ ਵੀ ਬੱਚੇ ਬੰਦ ਕਰੋ ਜਾਂ ਵਕੀਲਾਂ ਦੇ ਵੀ। ਕਾਨੂੰਨ ਤੇ ਸੋਚ ਤਾਂ ਇੱਕ ਹੋਣੀ ਚਾਹੀਦੀ ਹੈ ਨਾ, ਡਬਲ ਤਾਂ ਨਹੀਂ ਨਾ ਹੋਣੀ ਚਾਹੀਦੀ, ਸਿਆਸਤਦਾਨਾਂ ਦੇ ਲਈ ਹੋਰ ਤੇ ਡਾਕਟਰਾਂ ਤੇ ਤੁਹਾਡੇ ਲਈ ਹੋਰ। ਤੁਸੀਂ ਜਰਨਲਿਸਟ ਹੋ, ਤੁਹਾਡਾ ਮੁੰਡਾ ਵੀ ਜਰਨਲਿਸਟ ਬਣੀ ਜਾਂਦਾ, ਇਹਦੇ 'ਚ ਇਹ ਕੀ ਜਾਇਜ਼ ਹੈ?
ਪਰ ਮੁੱਖ ਮੰਤਰੀ।